ਕਬੀਰ ਹਰਦੀ ਪੀਰ ਤਨ ਹਰੈ, ਚੂਨ ਚਿਹਨ ਨਾ ਰਹਾਏ। ਬਲਿਹਾਰੀ ਇਹ ਪ੍ਰੀਤ ਕੋ, ਜਹ ਜਾਤ ਵਰਨ ਕੁਲ ਜਾਏ। ਇਹ ਭਗਤ ਕਬੀਰ ਸਾਹਿਬ ਦਾ 57 ਨੰਬਰ ਸ਼ਲੋਕ ਹੈ। ਇਸ ਸ਼ਲੋਕ ਅੰਦਰ ਵੀ ਸਤਿਗੁਰ ਸੱਚੇ ਪਾਤਸ਼ਾਹ ਹਲਦੀ ਅਤੇ ਚੂਨੇ ਦਾ ਹੀ ਪ੍ਰਮਾਣ ਦੇ ਕੇ ਸਾਨੂੰ ਅਗਲਾ ਸਟੈਪ ਹੈ ਜਿਹੜਾ ਗੁਰਮਤਿ ਦਾ, ਉਹ ਸਾਡੇ ਨਾਲ ਸਾਂਝਾ ਕਰਦੇ ਨੇ। ਕਹਿੰਦੇ ਨੇ ਹਰਦੀ ਪੀਰ ਤਨ ਹਰੈ, ਜਿਹੜੀ ਹਲਦੀ ਹੈ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਆਪਣਾ ਪੀਲਾਪਨ ਤਿਆਗ ਦਿੰਦੀ ਹੈ ਜਦੋਂ ਚੂਨੇ ਦੇ ਵਿੱਚ ਮਿਲਦੀ ਹੈ। ਤੇ ਚੂਨ ਚਿਹਨ ਨਾ ਰਹਾਏ, ਚੂਨੇ ਦਾ ਜਿਹੜਾ ਚਿੱਟਾ ਰੰਗ ਹੈ ਉਹ ਚਿੱਟਾ ਰੰਗ ਨਹੀਂ ਰਹਿੰਦਾ, ਉਹਦਾ ਵੀ ਕਲਰ ਚੇਂਜ ਹੋ ਜਾਂਦਾ। ਤੇ ਸਤਿਗੁਰੂ ਕਹਿੰਦੇ ਨੇ ਇੱਦਾਂ ਹੀ ਬਲਿਹਾਰੀ ਇਹ ਪ੍ਰੀਤ ਕੋ, ਮੈਂ ਬਲਿਹਾਰ ਜਾਂਦਾ, ਇਹ ਜਿਹੜੀ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਉਸ ਅਕਾਲ ਪੁਰਖ ਨਾਲ ਬਣੀ ਹੋਈ ਜਿਹੜੀ ਪ੍ਰੀਤ ਹੈ, ਇਸ ਪ੍ਰੀਤ ਨੇ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਸ ਮਿਲਾਪ ਨੇ ਸਾਡੇ ਅੰਦਰੋਂ ਜਾਤ, ਵਰਨ ਅਤੇ ਕੁੱਲ, ਉੱਚੀ ਕੁੱਲ, ਵੱਡੀ ਕੁੱਲ ਦਾ ਇਹ ਭੇਦ ਮਿਟਾ ਦਿੱਤਾ। ਹੁਣ ਇੱਦਾਂ ਲੱਗਦਾ ਵੀ ਅਸੀਂ ਕਿਸੇ ਸੰਸਾਰਕ ਖਾਸ ਕੁੱਲ ਵਿੱਚੋਂ ਨਹੀਂ ਹਾਂ, ਅਸੀਂ ਕਿਸੇ ਸੰਸਾਰਕ ਵੱਡੀ ਜਾਂ ਛੋਟੀ ਜਾਤ ਵਿੱਚੋਂ ਨਹੀਂ ਹਾਂ, ਅਸੀਂ ਅਸਲ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਅੰਸ਼ ਹਾਂ। ਹੁਣ ਸਾਨੂੰ ਨਹੀਂ ਲੱਗਦਾ ਵੀ ਅਸੀਂ ਜਾਤਾਂ ਪਾਤਾਂ ਦੇ ਵਿੱਚ ਵੰਡੇ ਹੋਏ ਹਾਂ। ਸਾਨੂੰ ਇਹ ਮਹਿਸੂਸ ਹੋ ਗਿਆ, ਕਬੀਰ ਸਾਹਿਬ ਕਹਿੰਦੇ ਵੀ ਅਸਲ ਵਿੱਚ ਅਸੀਂ ਉਸ ਪਰਮਾਤਮਾ ਦੇ ਪੈਦਾ ਕੀਤੇ ਹੋਏ ਜੀਵ ਹਾਂ ਅਤੇ ਅਸਲ ਵਿੱਚ ਅਸੀਂ ਪਰਮਾਤਮਾ ਦੀ ਔਲਾਦ ਹਾਂ। ਸਾਡੀ ਕੁੱਲ ਹੈ ਜਿਹੜੀ, ਸਾਡੀ ਆਤਮਾ ਦਾ ਸੰਬੰਧ ਹੈ ਜਿਹੜਾ, ਉਹ ਕਿਸੇ ਦੁਨਿਆਵੀ ਕੁੱਲ ਨਾਲ ਨਹੀਂ, ਉਹ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਨਾਲ ਹੈ। ਸਾਨੂੰ ਇਹ ਵਿਧੀ ਹੈ ਜਿਹੜੀ, ਇਹ ਜੁਗਤ ਸਮਝ ਵਿੱਚ ਆ ਗਈ ਪਰਮਾਤਮਾ ਦਾ ਸਿਮਰਨ ਕਰਨ ਕਰਕੇ। ਹੁਣ ਇੱਦਾਂ ਲੱਗਦਾ ਵੀ ਇਹ ਸਮੁੱਚਾ ਜਗਤ ਹੀ ਉਸ ਪਰਮਾਤਮਾ ਦਾ ਹਿੱਸਾ ਹੈ, ਪਰਮਾਤਮਾ ਤੋਂ ਬਿਨਾਂ ਦੂਜਾ ਹੈ ਹੀ ਕੋਈ ਨਹੀਂ। ਕਹਿਣ ਤੋਂ ਭਾਵ ਹੈ ਵੀ ਪਰਮਾਤਮਾ ਦੀ ਬੰਦਗੀ ਕਰਕੇ ਜਾਤ ਪਾਤ ਦਾ ਹੰਕਾਰ ਮਿਟ ਗਿਆ ਅਤੇ ਹੁਣ ਪਰਮਾਤਮਾ ਅਕਾਲ ਪੁਰਖ ਨੇ ਅੰਦਰ ਪ੍ਰੀਤ ਪੈਦਾ ਕਰ ਦਿੱਤੀ। ਜਿੰਨਾ ਚਿਰ ਅੰਦਰ ਨਫ਼ਰਤ ਦਾ ਭਾਵ ਹੈ, ਉਨਾ ਚਿਰ ਜਾਤਾਂ ਪਾਤਾਂ ਕਰਕੇ ਅਸੀਂ ਇੱਕ ਦੂਜੇ ਨਾਲ ਇਹ ਨਫ਼ਰਤ ਕਰਾਂਗੇ। ਜਿੰਨਾ ਚਿਰ ਆਤਮ ਗਿਆਨ ਨਹੀਂ ਹੈ ਬੰਦਾ, ਉਨਾ ਚਿਰ ਮਨੁੱਖ ਮਨੁੱਖ ਦੀ ਜਾਤ ਵਿੱਚ ਫਰਕ ਸਮਝਦਾ। ਪਰ ਜਦੋਂ ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਦੀ ਪ੍ਰੀਤ ਪੈਦਾ ਹੁੰਦੀ ਹੈ, ਉਹ ਪ੍ਰੀਤ ਸਮੁੱਚੇ ਸੰਸਾਰ ਦੇ ਵਿੱਚੋਂ ਰੱਬ ਦੇਖਣ ਵਾਲੀ ਅੱਖ ਬਣਾ ਦਿੰਦੀ ਹੈ। ਫਿਰ ਪਾਤਸ਼ਾਹ ਕਹਿੰਦੇ ਨਫ਼ਰਤ ਵਾਲਾ ਜਿਹੜਾ ਔਗੁਣ ਹੈ ਉਹ ਜੀਵਨ ਵਿੱਚ ਨਹੀਂ ਰਹਿੰਦਾ, ਪ੍ਰੇਮ ਦਾ ਸੰਕਲਪ ਪੈਦਾ ਹੁੰਦਾ, ਜਿਹਦੇ ਕਰਕੇ ਸਮੁੱਚਾ ਜਗਤ ਰੱਬ ਦਾ ਰੂਪ ਨਜ਼ਰ ਆਉਂਦਾ ਹੈ। ਬਸ ਜਦੋਂ ਪਾਤਸ਼ਾਹ ਕਹਿੰਦੇ ਨੇ ਜੱਗ ਰੱਬ ਲੱਗਣ ਲੱਗ ਪਿਆ, ਉਦੋਂ ਬੰਦੇ ਦੀ ਮਾਨਸਿਕਤਾ ਸ਼ੁੱਧ ਹੋ ਜਾਣੀ ਹੈ। ਇਸੇ ਕਰਕੇ ਕਬੀਰ ਸਾਹਿਬ ਕਹਿੰਦੇ ਮੈਂ ਬਲਿਹਾਰ ਜਾਂਦਾ ਇਸ ਪ੍ਰੀਤ ਤੋਂ, ਇਸ ਸਾਂਝ ਤੋਂ, ਜਿਹਦੇ ਕਰਕੇ ਮੇਰੇ ਅੰਦਰ ਉੱਚੀ ਜਾਤ ਦਾ, ਕੁੱਲ ਦਾ, ਇਹਨਾਂ ਵਰਨ ਦਾ ਭੇਦਭਾਵ ਸੀ ਜਿਹੜਾ, ਖੱਤਰੀ, ਬ੍ਰਾਹਮਣ, ਸੂਦ, ਵੈਸ ਵਾਲਾ, ਇਹ ਸਾਰੇ ਮੁੱਕ ਗਿਆ। ਮੈਨੂੰ ਤੇ ਸਾਰਾ ਜੱਗ ਹੀ ਰੱਬ ਦਾ ਰੂਪ ਲੱਗਦਾ, ਕਿਉਂਕਿ ਮੇਰੀ ਰੱਬ ਨਾਲ ਗੂੜ੍ਹੀ ਪ੍ਰੀਤ ਪੈ ਗਈ, ਕਬੀਰ ਸਾਹਿਬ ਕਹਿੰਦੇ।